ਆਣ ਕੇ ਸਹਾਈ ਹੋਣਾ ਪਰਮਾਤਮਾ, ਮੈਂ ਤੇਰੀ ਓਟ ਤੱਕ ਲਈ। ਜਸ ਤੇਰਾ ਲਿਖਣੇ ਨੂੰ ਮੰਨੀ ਆਤਮਾ ਜੀ, ਮੈਂ ਕਲਮ ਚੱਕ ਲਈ। ਦਾਸ ਦੀ ਅਰਜ਼ ਕਰ ਮਨਜ਼ੂਰ ਜੀ, ਸੱਚ ਕਹਿੰਦਾ ਬਾਲਕਾ। ਦਾਸ ਦੀ ਅਰਜ਼ ਕਰ ਮਨਜ਼ੂਰ ਜੀ, ਸੱਚ ਕਹਿੰਦਾ ਮਾਲਕਾ। ਕਰਾਂ ਕੀ ਸਿਫਤ ਤੇਰੀ, ਆਹਾ ਆਹ, ਕਰਾਂ ਕੀ ਸਿਫਤ ਤੇਰੀ ਯਿਸੂ ਨਾਸਰੀ ਮੈਂ ਦੁਨੀਆ ਦੇ ਮਾਲਕਾ। ਕਰਾਂ ਕੀ ਸਿਫਤ ਤੇਰੀ ਯਿਸੂ ਨਾਸਰੀ ਮੈਂ ਦੁਨੀਆ ਦੇ ਮਾਲਕਾ। ਡਰ ਗਏ ਅਯਾਲੀ ਜਿਹੜੇ ਭੇਡਾਂ ਚਾਰਦੇ ਸੀ ਸੁਣ ਕੇ ਆਵਾਜ਼ ਨੂੰ। ਮੁਕਤੀ ਦਾ ਦਾਤਾ ਅੱਜ ਪੈਦਾ ਹੋ ਗਿਆ ਜੀ ਖੁਰਲੀ ਚ ਰਾਤ ਨੂੰ। ਡਰ ਗਏ ਅਯਾਲੀ ਜਿਹੜੇ ਭੇਡਾਂ ਚਾਰਦੇ ਸੀ ਸੁਣ ਕੇ ਆਵਾਜ਼ ਨੂੰ। ਮੁਕਤੀ ਦਾ ਦਾਤਾ ਅੱਜ ਪੈਦਾ ਹੋ ਗਿਆ ਜੀ ਖੁਰਲੀ ਚ ਰਾਤ ਨੂੰ। ਧੰਨ ਧੰਨ ਆਖੋ ਸਭ ਉਸ ਮਾਤਾ ਨੂੰ ਜਿਨ ਜਾਇਆ ਬਾਲਕਾ। ਧੰਨ ਧੰਨ ਆਖੋ ਸਭ ਉਸ ਮਾਤਾ ਨੂੰ ਜਿਨ ਜਾਇਆ ਬਾਲਕਾ। ਕਰਾਂ ਕੀ ਸਿਫਤ ਤੇਰੀ, ਆਹਾ ਆਹ, ਕਰਾਂ ਕੀ ਸਿਫਤ ਤੇਰੀ ਯਿਸੂ ਨਾਸਰੀ ਮੈਂ ਦੁਨੀਆ ਦੇ ਮਾਲਕਾ। ਕਰਾਂ ਕੀ ਸਿਫਤ ਤੇਰੀ ਯਿਸੂ ਨਾਸਰੀ ਮੈਂ ਦੁਨੀਆ ਦੇ ਮਾਲਕਾ। ਖੁਰਲੀ ਦੇ ਵਿੱਚ ਪੈਦਾ ਹੋਣ ਵਾਲਿਆ, ਮੈਂ ਤੇਰੇ ਜਾਵਾਂ ਸਦਕੇ। ਚਾਰਨੀ ਦੇ ਵਿੱਚ ਪੈਦਾ ਹੋਣ ਵਾਲਿਆ, ਮੈਂ ਤੇਰੇ ਜਾਵਾਂ ਸਦਕੇ। ਅਰਸ਼ਾਂ ਦੇ ਦੂਤ ਅੱਜ ਪਾਉਣ ਭੰਗੜਾ ਖੁਸ਼ੀਆਂ 'ਚ ਰਲ ਕੇ। ਅਰਸ਼ਾਂ ਦੇ ਦੂਤ ਅੱਜ ਪਾਉਣ ਭੰਗੜਾ ਖੁਸ਼ੀਆਂ 'ਚ ਰਲ ਕੇ। ਜੱਗ ਉੱਤੇ ਨੂਰ ਚਮਕਾਉਣ ਵਾਲਿਆ ਓ ਮੇਰੇ ਸੱਚੇ ਮਾਲਕਾ। ਜੱਗ ਉੱਤੇ ਨੂਰ ਚਮਕਾਉਣ ਵਾਲਿਆ ਓ ਮੇਰੇ ਸੱਚੇ ਮਾਲਕਾ। ਕਰਾਂ ਕੀ ਸਿਫਤ ਤੇਰੀ, ਆਹਾ ਆਹ, ਕਰਾਂ ਕੀ ਸਿਫਤ ਤੇਰੀ ਯਿਸੂ ਨਾਸਰੀ ਮੈਂ ਦੁਨੀਆ ਦੇ ਮਾਲਕਾ। ਕਰਾਂ ਕੀ ਸਿਫਤ ਤੇਰੀ ਯਿਸੂ ਨਾਸਰੀ ਮੈਂ ਦੁਨੀਆ ਦੇ ਮਾਲਕਾ। ਯਿਸੂ ਦਰ ਆ ਜਾ, ਛੱਡ ਪਾਪੀਆ ਓਏ ਤੂੰ ਦਰ ਦਰ ਜਾਵਣਾ। ਯਿਸੂ ਦਰ ਆ ਜਾ, ਛੱਡ ਪਾਪੀਆ ਓਏ ਤੂੰ ਦਰ ਦਰ ਜਾਵਣਾ। ਯਿਸੂ ਤੋਂ ਬਗੈਰ ਤੈਨੂੰ ਪਾਪੀਆ ਨੀ ਕਿਸੇ ਨੇ ਉਹ ਪਾਰ ਲਾਵਣਾ। ਯਿਸੂ ਤੋਂ ਬਗੈਰ ਤੈਨੂੰ ਪਾਪੀਆ ਨੀ ਕਿਸੇ ਨੇ ਉਹ ਪਾਰ ਲਾਵਣਾ। ਉਸ ਦੇ ਹਜ਼ੂਰ ਵਿੱਚ ਮੁਕਤੀ ਮਿਲੇ, ਸੱਚ ਕਹਿੰਦਾ ਬਾਲਕਾ। ਉਸ ਦੇ ਹਜ਼ੂਰ ਵਿੱਚ ਮੁਕਤੀ ਮਿਲੇ, ਸੱਚ ਕਹਿੰਦਾ ਬਾਲਕਾ। ਕਰਾਂ ਕੀ ਸਿਫਤ ਤੇਰੀ, ਆਹਾ ਆਹ, ਕਰਾਂ ਕੀ ਸਿਫਤ ਤੇਰੀ ਯਿਸੂ ਨਾਸਰੀ ਮੈਂ ਦੁਨੀਆ ਦੇ ਮਾਲਕਾ। ਕਰਾਂ ਕੀ ਸਿਫਤ ਤੇਰੀ ਯਿਸੂ ਨਾਸਰੀ ਮੈਂ ਦੁਨੀਆ ਦੇ ਮਾਲਕਾ। ਹਾਲੇਲੂਇਆ। ਸਰਬ ਸ਼ਕਤੀਮਾਨ ਪਰਮੇਸ਼ਰ ਪਿਤਾ, ਧੰਨਵਾਦ ਪ੍ਰਭੂ ਤੇਰਾ।